ਸਤਿ ਸ੍ਰੀ ਅਕਾਲ, ਸਲਾਮ ਤੇ ਪ੍ਰਣਾਮ ਸਭ ਨੂੰ ਜੀ। ਅੱਜ ਤੁਹਾਨੂੰ ਅਸੀਂ ਸਫ਼ਰ ਕਰਾਉਣ ਜਾ ਰਹੇ ਹਾਂ ਭੋਗਪੁਰ ਤੋਂ ਟਾਂਡਾ ਉੜਮੁੜ ਤੱਕ ਦਾ। ਭੋਗਪੁਰ ਜ਼ਿਲ੍ਹਾ ਜਲੰਧਰ ਦਾ ਹਿੱਸਾ ਹੈ ਤੇ ਟਾਂਡਾ ਉੜਮੁੜ ਹੁਸ਼ਿਆਰਪੁਰ ਜ਼ਿਲ੍ਹੇ ਦੀ ਇੱਕ ਸਬ ਤਹਿਸੀਲ ਹੈ। ਤੇ ਭੋਗਪੁਰ ਬੜਾ ਪ੍ਰਸਿੱਧ ਕਸਬਾ ਹੈ। ਜਲੰਧਰ ਤੋਂ ਚੱਲਦਿਆਂ ਨੈਸ਼ਨਲ ਹਾਈਵੇ ਜੰਮੂ ਵੱਲ, ਇਹ ਜਲੰਧਰ ਤੋਂ ਉੱਤਰ ਵਾਲੇ ਪਾਸੇ ਆਖਰੀ ਕਸਬਾ ਹੈ ਜਲੰਧਰ ਜ਼ਿਲ੍ਹੇ ਦਾ। ਉਸ ਤੋਂ ਅੱਗੇ ਜ਼ਿਲ੍ਹਾ ਹੁਸ਼ਿਆਰਪੁਰ ਸ਼ੁਰੂ ਹੋ ਜਾਂਦਾ ਹੈ। ਤੇ ਭੋਗਪੁਰ ਜਿਸ ਦੇ ਖੱਬੇ ਪਾਸੇ ਕਪੂਰਥਲਾ ਜ਼ਿਲ੍ਹਾ ਹੈ, ਕੁਛ ਦੂਰੀ ਤੇ ਕੁਛ ਪਿੰਡ ਛੱਡ ਕੇ, ਤੇ ਸੱਜੇ ਪਾਸੇ ਕੁਛ ਪਿੰਡ ਛੱਡ ਕੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਸ਼ੁਰੂ ਹੋ ਜਾਂਦੇ ਹਨ। ਤੇ ਇਹ ਯਾਨੀ ਕਿ ਸੜਕਾਂ ਦਾ ਜੰਕਸ਼ਨ ਵੀ ਹੈ। ਇੱਥੋਂ ਹੀ ਰੋਡ ਜਾਂਦੀ ਹੈ ਆਦਮਪੁਰ ਹੋ ਕੇ ਹੁਸ਼ਿਆਰਪੁਰ, ਫਿਰ ਵਾਇਆ ਬਹਿਰਾਮ ਸਰਿਸ਼ਟਾ, ਬੁੱਲੋਵਾਲ ਹੁਸ਼ਿਆਰਪੁਰ, ਤੇ ਖੱਬੇ ਹੱਥ ਵਾਇਆ ਭੁਲੱਥ, ਨਡਾਲਾ, ਸੁਭਾਨਪੁਰ, ਅੰਮ੍ਰਿਤਸਰ ਨੂੰ। ਤੇ ਇਹ ਭੁਲੱਥ ਵਾਲਾ ਰੋਡ ਵੰਡ 47 ਵੇਲੇ ਕਾਫਲਿਆਂ ਲਈ, ਯਾਨੀ ਕਿ ਕਾਫਲਿਆਂ ਵੱਲੋਂ ਵਰਤਿਆ ਗਿਆ ਤੇ ਮੁਸਲਮਾਨ ਆਬਾਦੀ ਜਿਹੜੀ ਇੱਥੋਂ ਸ਼ਿਫਟ ਹੋ ਕੇ ਪਾਕਿਸਤਾਨ ਇਸ ਰਸਤੇ ਹੀ ਗਈ, ਬਹੁਤੀ ਗਈ ਜ਼ਿਲ੍ਹਾ ਹੁਸ਼ਿਆਰਪੁਰ ਦੀ। ਤੇ ਇਹ ਭੋਗਪੁਰ, ਇੱਥੇ ਹਮੇਸ਼ਾ ਜਾਮ ਲੱਗਾ ਰਹਿੰਦਾ ਹੈ, ਭਾਵੇਂ ਕਿ ਨੈਸ਼ਨਲ ਹਾਈਵੇ ਦਾ ਰੋਡ ਹੈ, ਲੇਕਿਨ ਇੱਥੇ ਦੂਰ ਦੂਰ ਤੱਕ ਕਾਰਾਂ ਖੜ੍ਹੀਆਂ ਰਹਿੰਦੀਆਂ ਹਨ ਰੋਡ ਦੇ ਉੱਤੇ ਹੀ। ਇਸ ਕਰਕੇ ਇੱਥੇ ਨਾਰਮਲ ਸਪੀਡ ਨਾਲ ਲੰਘਣਾ ਬੜਾ ਮੁਸ਼ਕਲ ਹੈ, ਰੁਕ ਕੇ ਹੀ ਜਾਣਾ ਪੈਂਦਾ ਹੈ। ਤੇ ਕਿਉਂਕਿ ਦੋ ਜ਼ਿਲ੍ਹਿਆਂ ਦੇ ਗਾਹਕ ਇੱਥੇ ਆਉਂਦੇ ਹਨ ਤੇ ਕਾਫੀ ਰਸ਼ ਰਹਿੰਦਾ ਹੈ। ਤੇ ਆਓ ਕਰਦੇ ਹਾਂ ਸਫ਼ਰ ਭੋਗਪੁਰ ਤੋਂ ਟਾਂਡਾ ਉੜਮੁੜ ਦਾ।
ਤੇ ਇੱਥੋਂ ਖੱਬੇ ਹੱਥ ਰੋਡ ਗਿਆ ਜੀ ਭੁਲੱਥ ਨੂੰ, ਭੁਲੱਥ, ਨਡਾਲਾ, ਸੁਭਾਨਪੁਰ ਵਗੈਰਾ ਜ਼ਿਲ੍ਹਾ ਕਪੂਰਥਲਾ ਦੇ ਇਹ ਪਿੰਡ ਹਨ। ਤੇ ਇੱਥੋਂ ਖੱਬੇ ਪਿੰਡ ਪੈ ਜਾਂਦੇ ਹਨ ਜ਼ਿਲ੍ਹਾ ਜਲੰਧਰ ਦੇ। ਪਿੰਡ ਹਨ ਟਾਂਡੀ ਸੇਖੋਂ, ਚਰੜ, ਬਰਚੂਹੀ ਤੇ ਰਾਜਪੁਰ ਵਗੈਰਾ। ਤੇ ਅੰਡਰ ਬ੍ਰਿਜ ਰੇਲਵੇ ਲਾਈਨ ਨਿਕਲਦੀ ਹੈ ਖੱਬੇ ਤੋਂ ਸੱਜੇ। ਇੱਥੇ ਆਉਂਦਾ ਹੈ ਢੱਡਾ ਸਨੌਰਾ। ਤੇ ਢੱਡਾ ਸਨੌਰਾ ਦਾ ਇੱਥੇ ਰੇਲਵੇ ਸਟੇਸ਼ਨ ਹੁੰਦਾ ਸੀ। ਵੰਡ 47 ਵੇਲੇ ਇੱਥੇ ਵੱਡਾ ਕੈਂਪ ਲੱਗਾ ਸੀ। ਤੇ ਇੱਥੋਂ ਯਾਨੀ ਕਿ ਸਟੇਸ਼ਨ ਤੋਂ ਹੀ ਜਿਹੜੇ ਲੋਕ ਨੇ, ਮੁਹਾਜਰ ਨੇ, ਉਹ ਪਾਕਿਸਤਾਨ ਗਏ ਟ੍ਰੇਨ ਤੇ ਚੜ੍ਹ ਕੇ। ਤੇ ਅੱਜ ਕੱਲ੍ਹ ਇਹ ਰੇਲਵੇ ਸਟੇਸ਼ਨ ਮੌਜੂਦ ਨਹੀਂ ਹੈ, ਖਤਮ ਹੋ ਚੁੱਕਾ ਹੈ। ਤੇ ਉਤਰਾਈ ਉਤਰਦੇ ਹੀ ਇੱਕ ਪੁਲਿਸ ਨਾਕਾ ਆਏਗਾ। ਸੱਜੇ ਹੱਥ ਪਿੰਡ ਹੈ ਕੁਰੇਸ਼ੀ, ਆਹ ਬੋਰਡ ਲੱਗਾ ਨਜ਼ਰ ਆ ਰਿਹਾ ਹੈ। ਇਹ ਵੀ ਜਲੰਧਰ ਜ਼ਿਲ੍ਹੇ ਦਾ ਪਿੰਡ ਹੈ। ਤੇ ਬਸ ਇੱਥੇ ਇੱਕ ਪੁਲੀ ਆਉਣੀ ਹੈ ਔਰ ਪੁਲਿਸ ਨਾਕਾ ਆਉਣਾ, ਉੱਥੋਂ ਸ਼ੁਰੂ ਹੋ ਜਾਂਦਾ ਹੈ ਹੁਸ਼ਿਆਰਪੁਰ ਦਾ ਜ਼ਿਲ੍ਹਾ। ਇਹ ਆ ਗਿਆ ਇਹ ਪੁਲੀ, ਇੱਥੋਂ ਹੁਸ਼ਿਆਰਪੁਰ ਦਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਅੱਗੇ ਆਉਣਗੇ। ਲੇਕਿਨ ਸੱਜੇ ਪਾਸੇ ਅਜੇ ਵੀ ਕੁਝ ਪਿੰਡ ਜਲੰਧਰ ਜ਼ਿਲ੍ਹੇ ਦੇ ਮਿਲਣਗੇ। ਤੇ ਇਹ ਪੁਲੀ ਤੋਂ ਉਤਰਾਈ ਉਤਰਦਿਆਂ ਹੀ ਸੱਜੇ ਪਿੰਡ ਪੈਂਦਾ ਹੈ ਚਮਿਆਰੀ, ਇਹ ਵੀ ਜਲੰਧਰ ਜ਼ਿਲ੍ਹੇ ਦਾ ਪਿੰਡ ਹੈ। ਤੇ ਚਮਿਆਰੀ, ਫਿਰ ਰਸਤਗੋ, ਫਿਰ ਭੱਟੀਆਂ, ਫਿਰ ਜੌੜਾ ਬਘਿਆੜੀ, ਇਹ ਸਾਰੇ ਜਲੰਧਰ। ਇੱਥੇ ਖੱਬੇ ਹੱਥ ਆਉਂਦਾ ਹੈ ਚੱਕ ਸ਼ੁਕਰ, ਚੱਕ ਸ਼ੁਕਰ।
ਤੇ ਜਾਣੀ ਕਿ ਖੱਬੇ ਪਾਸੇ ਪਿੰਡ ਆਉਣਗੇ ਤਹਿਸੀਲ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ ਦੇ, ਤੇ ਸੱਜੇ ਪਾਸੇ ਚਲਾਂਗ ਤੱਕ ਜਲੰਧਰ ਜ਼ਿਲ੍ਹੇ ਦੇ ਪਿੰਡ ਹੋਣਗੇ। ਤੇ ਇੱਥੋਂ ਆ ਸੱਜੇ ਹੱਥ ਰੋਡ ਨਿਕਲਿਆ ਪਿੰਡ ਖਰਲ ਕਲਾਂ ਨੂੰ, ਇਹ ਵੀ ਜਲੰਧਰ ਜ਼ਿਲ੍ਹੇ ਦਾ ਪਿੰਡ ਹੈ। ਤੇ ਹੁਣ ਇਹ ਜਿਹੜੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਖੱਬੇ ਪਾਸੇ, ਜਿਨ੍ਹਾਂ ਵਿੱਚ ਚੱਕ ਸ਼ੁਕਰ ਤੋਂ ਇਲਾਵਾ ਮੋਕਲ, ਕਲਿਆਣਪੁਰ, ਜਹੂਰਾ, ਖੋਜਪੁਰ। ਜਹੂਰਾ ਕਿਸੇ ਸਮੇਂ ਬੜਾ ਪ੍ਰਸਿੱਧ ਪਿੰਡ ਹੁੰਦਾ ਸੀ, ਬਹੁਤ ਹੀ ਪੁਰਾਣਾ ਪਿੰਡ ਹੈ। ਇੱਥੇ ਕਿਸੇ ਸਮੇਂ ਕਸਬਾ ਹੁੰਦਾ ਸੀ ਵੰਡ ਤੋਂ ਪਹਿਲਾਂ, ਅੱਜ ਕੱਲ੍ਹ ਛੋਟਾ ਜਿਹਾ ਪਿੰਡ ਹੀ ਹੈ। ਬੜਾ ਇਤਿਹਾਸਕ ਪਿੰਡ ਹੈ ਜਹੂਰਾ, ਮਹਾਭਾਰਤ ਕਾਲ ਨਾਲ ਜੁੜਿਆ ਹੋਇਆ ਜਹੂਰਾ ਪਿੰਡ। ਖੱਬੇ ਪਾਸੇ ਪਿੰਡ ਪਟਿਆਲ ਤੇ ਇੱਥੋਂ ਕੁਛ ਅੱਗੇ ਜਾ ਕੇ ਰੋਡ ਨਿਕਲਦਾ ਹੈ ਪਿੰਡ ਜਹੂਰਾ ਨੂੰ। ਇਹ ਗਿਆ ਕਲਿਆਣਪੁਰ, ਕਲਿਆਣਪੁਰ ਨੂੰ ਰੋਡ ਗਿਆ ਤੇ ਨਾਲ ਹੀ ਅੱਗੇ ਫਿਰ ਜਹੂਰਾ ਹੈ। ਬੜਾ ਹੀ ਪ੍ਰਸਿੱਧ ਪਿੰਡ ਜਹੂਰਾ, ਤਹਿਸੀਲ ਦਸੂਹਾ ਔਰ ਜ਼ਿਲ੍ਹੇ ਹੁਸ਼ਿਆਰਪੁਰ ਦਾ ਪਿੰਡ ਹੈ ਜਹੂਰਾ। ਇਹ ਆ ਗਿਆ ਜੀ ਅੱਡਾ ਚਲਾਂਗ ਤੇ ਅਸੀਂ ਫਲਾਈਓਵਰ ਦੇ ਉੱਤੋਂ ਵੀ ਗੁਜ਼ਰ ਜਾਵਾਂਗੇ। ਤੇ ਚਲਾਂਗ ਖੱਬੇ ਸੱਜੇ ਹੇਠਾਂ ਫਲਾਈਓਵਰ ਦੇ ਪਿੰਡ, ਇੱਥੇ ਰੇਲਵੇ ਸਟੇਸ਼ਨ ਵੀ ਮੌਜੂਦ ਹੈ। ਵੰਡ 47 ਤੋਂ ਪਹਿਲਾਂ ਵੀ ਸੀ ਤੇ ਅੱਜ ਵੀ ਹੈ। ਤੇ ਇਹ ਫਲਾਈਓਵਰ ਤੋਂ ਥੱਲੇ ਉਤਰਦੇ ਹੀ ਆਏਗਾ ਟੋਲ ਪਲਾਜ਼ਾ, ਚਲਾਂਗ ਟੋਲ ਪਲਾਜ਼ਾ। ਬੜਾ ਮਹਿੰਗਾ ਟੋਲ ਪਲਾਜ਼ਾ ਹੈ ਨੈਸ਼ਨਲ ਹਾਈਵੇ ਤੇ। ਤੇ ਇਹ ਆ ਗਿਆ ਜੀ ਟੋਲ ਪਲਾਜ਼ਾ। ਵੇਖਦੇ ਹਾਂ ਕਿਹੜੀ ਲੇਨ ਖਾਲੀ ਹੈ, ਅੱਜ ਰਸ਼ ਘੱਟ ਹੀ ਹੈ। ਇਹ ਹੈ ਸਭ ਤੋਂ ਲਾਸਟ, ਦੋਨੋਂ ਲਾਈਨਾਂ ਖਾਲੀ ਹੈ, ਇਸ ਲਾਈਨ ਪਾਉਂਦੇ ਹਾਂ ਅਸੀਂ। ਤੇ ਹੈ ਇੱਥੇ ਤਾਂ ਕੋਈ ਮੁਲਾਜ਼ਮ ਹੀ ਨਹੀਂ ਹੈ, ਉਹ ਅੱਗੇ ਖੜਾ ਹੈ, ਕਾਊਂਟਰ ਤੇ ਮੌਜੂਦ ਨਹੀਂ ਹੈ। ਆ ਜਾ ਬਈ ਆ ਜਾ, ਪਰ ਇਹ ਤਾਂ ਬਾਹਰ ਹੀ ਖਲੋਤਾ ਰਿਹਾ, ਕਾਊਂਟਰ ਤੇ ਅਜੇ ਵੀ ਨਹੀਂ ਗਿਆ। ਬੜੀ ਦੇਰ ਲਾਈ ਹੈ ਤੇ ਕੋਈ ਮੁਲਾਜ਼ਮ, ਅਸੀਂ ਕੋਈ ਮੁਲਾਜ਼ਮ ਹੈ।
ਦੇਖਦੇ ਆਂ ਆਉਂਦਾ ਕੋਈ। ਲੈ ਆਇਆ ਇੱਕ ਸਕੈਨਰ ਜਿਹਾ ਲੈ ਕੇ, ਸ਼ੁਕਰ ਹੈ। ਆ ਜਾ, ਆ ਜਾ ਵੀ ਚੱਲ। Thank you ਬਾਈ। ਅਸੀਂ ਚੱਲ ਪਏ ਹੁਣ ਅੱਗੇ ਸਫ਼ਰ ਤੇ। ਤੇ ਹਲਕੀ ਹਲਕੀ ਬੂੰਦਾਬਾਂਦੀ ਇੱਥੇ ਹੋ ਰਹੀ ਹੈ, ਹਲਕੀ ਹਲਕੀ ਕਣੀ, ਤੇ ਬਹੁਤ ਗ੍ਰੀਨਰੀ। ਜ਼ਿਲ੍ਹਾ ਹੁਸ਼ਿਆਰਪੁਰ ਸ਼ੁਰੂ ਹੋ ਚੁੱਕਿਆ ਹੈ। ਹਰਿਆ ਭਰਿਆ ਸਾਡਾ ਦੁਆਬਾ ਜ਼ਿਲ੍ਹਾ ਹੁਸ਼ਿਆਰਪੁਰ। ਤੇ ਇਹੋ ਜਿਹੇ ਨਿੱਕੇ ਨਿੱਕੇ ਮੀਂਹ 'ਚ ਗੱਡੀਆਂ ਸਲਿੱਪ ਹੀ ਹੋ ਜਾਂਦੀਆਂ, ਬ੍ਰੇਕ ਮਾਰਿਆਂ। ਤੇ ਜ਼ਰਾ ਅਸੀਂ ਘੱਟ ਸਪੀਡ ਤੇ ਚੱਲਾਂਗੇ। ਤੇ ਇਹ ਨੀਲਾ ਬੋਰਡ ਲੱਗਾ ਹੈ, ਖੱਬੇ ਹੱਥ ਹੈ ਖੱਖ ਪਿੰਡ। ਖੱਖ ਪਿੰਡ ਤੇ ਇਹਦੇ ਕੋਲੋਂ ਦੀ ਰੇਲਵੇ ਲਾਈਨ ਕ੍ਰਾਸ ਕਰਕੇ ਰੋਡ ਜਾਂਦਾ ਸੀ ਜੀਟੀ ਰੋਡ ਪੁਰਾਣਾ। ਇਹ ਬਾਈਪਾਸ, ਇੱਥੋਂ ਅੱਗੇ ਬਾਈਪਾਸ ਸ਼ੁਰੂ ਹੁੰਦਾ ਸੀ। ਇਹ 90 ਤੋਂ ਬਾਅਦ ਬਾਈਪਾਸ ਬਣਿਆ ਤੇ ਪੁਰਾਣਾ ਜੀਟੀ ਰੋਡ ਇਹੋ ਹੀ ਵਾਇਆ ਖੱਖ ਦੇ ਕੋਲੋਂ ਦੀ ਲੰਘ ਕੇ ਜਾਂਦਾ ਸੀ। ਪਹਿਲਾਂ ਜਾਂਦਾ ਸੀ ਟਾਂਡਾ ਉੜਮੁੜ ਬੱਸ ਸਟੈਂਡ, ਬੱਸਾਂ ਜਾਂਦੀਆਂ ਸਨ, ਫਿਰ ਵਾਇਆ ਦਾਰਾਪੁਰ ਚਲੇ ਜਾਂਦੀਆਂ ਸਨ ਦਸੂਹੇ ਵੱਲ, ਯਾਨੀ ਕਿ ਸਾਰੀ ਟ੍ਰੈਫਿਕ ਹੀ ਸ਼ਹਿਰ ਦੇ ਵਿੱਚੋਂ ਦੀ ਜਾਂਦੀ ਸੀ ਪੁਰਾਣਾ ਜੀਟੀ ਰੋਡ। ਤੇ ਇਹ ਜਿਹੜਾ ਹੈ, ਇਹ 1990 ਦੇ ਦਹਾਕੇ ਵਿੱਚ ਬਾਈਪਾਸ ਬਣਿਆ, ਨਹੀਂ ਤਾਂ ਇੱਥੇ ਪਹਿਲਾਂ ਖੇਤ ਹੀ ਸਨ। ਪੁਰਾਣਾ ਜੀਟੀ ਰੋਡ ਅੱਜ ਵੀ ਮੌਜੂਦ ਹੈ ਤੇ ਜਿਨ੍ਹਾਂ ਨੇ ਸ਼ਹਿਰ ਜਾਣਾ ਹੁੰਦਾ ਟਾਂਡਾ, ਉਹ ਸਿੱਧਾ ਹੀ ਫਾਟਕ ਪਾਰ ਕਰਕੇ ਟਾਂਡਾ ਸ਼ਹਿਰ ਵਿੱਚ ਪਹੁੰਚ ਜਾਂਦੇ ਹਨ। ਇਹ ਬਾਈਪਾਸ ਤੇ ਜਾ ਰਹੇ ਹਾਂ। ਖੱਬੇ ਪਾਸੇ ਟਾਂਡਾ ਉੜਮੁੜ ਸ਼ੁਰੂ ਹੋ ਚੁੱਕਾ ਹੈ, ਰੇਲਵੇ ਲਾਈਨ ਤੋਂ ਪਾਰ। ਤੇ ਇਹ ਸਾਹਮਣੇ ਵੱਡਾ ਸਾਰਾ ਉੱਤੇ ਬੋਰਡ ਲੱਗਾ ਹੈ। ਇੱਥੋਂ ਇੱਕ ਰੋਡ ਜਾਂਦਾ ਹੈ ਹੁਸ਼ਿਆਰਪੁਰ, ਇੱਕ ਅੰਮ੍ਰਿਤਸਰ ਨੂੰ। ਤੇ ਅਸੀਂ ਇੱਥੋਂ ਫਲਾਈਓਵਰ ਰਾਹੀਂ ਅੱਗੇ ਵਧਾਂਗੇ ਤੇ ਟਾਂਡਾ ਉੜਮੁੜ ਸ਼ਹਿਰ ਥੱਲੇ ਰਹਿ ਜਾਂਦਾ ਹੈ। ਇਹ ਲੱਗਿਆ ਬੋਰਡ, ਲਿਖਿਆ ਸੱਜੇ ਹੁਸ਼ਿਆਰਪੁਰ, ਖੱਬੇ ਹੁਸ਼ਿਆਰਪੁਰ, ਯਾਨੀ ਕਿ ਖੱਬੇ ਪੁਲ ਦੇ ਥੱਲੇ ਲੰਘ ਕੇ ਸੱਜੇ ਪਾਸੇ ਨੂੰ ਹੁਸ਼ਿਆਰਪੁਰ ਨੂੰ ਰੋਡ ਜਾਂਦੀ ਹੈ। ਤੇ ਇਹ ਡਾਇਵਰਟ ਹੋ ਗਿਆ ਰੋਡ ਖੱਬੇ ਪਾਸੇ। ਟਾਂਡਾ ਉੜਮੁੜ ਸ਼ਹਿਰ ਔਰ ਹੁਸ਼ਿਆਰਪੁਰ ਜ਼ਿਲ੍ਹਾ ਹੈੱਡਕੁਆਟਰ। ਤੇ ਟਾਂਡਾ ਥੱਲੇ ਰਹਿ ਗਿਆ ਜੀ। ਖੱਬੇ ਪਾਸੇ ਫੂਡ ਸਟਰੀਟ, ਜਿੱਥੇ ਹਰ ਸਮੇਂ ਚਹਿਲ ਪਹਿਲ ਲੱਗੀ ਰਹਿੰਦੀ। ਇਹ ਆ ਗਿਆ, ਖੱਬੇ ਥੱਲੇ ਰਹਿ ਗਿਆ। ਇੱਥੇ ਬਹੁਤ ਦੁਕਾਨਾਂ ਹਨ ਖਾਣ ਪੀਣ ਦੀਆਂ ਤੇ ਇੱਥੋਂ ਹੀ ਰੋਡ ਨਿਕਲਦਾ ਹੈ ਅੰਮ੍ਰਿਤਸਰ ਨੂੰ, ਟਾਂਡਾ ਉੜਮੁੜ ਹੋ ਕੇ, ਵਾਇਆ ਹਰਗੋਬਿੰਦਪੁਰ, ਚੌਕ ਮਹਿਤਾ, ਅੰਮ੍ਰਿਤਸਰ ਰੋਡ। ਤੇ ਇੱਥੋਂ ਹੀ ਰੋਡ ਚਲੇ ਜਾਂਦਾ ਹੈ ਬੇਗੋਵਾਲ ਹੋ ਕੇ, ਬੇਗੋਵਾਲ, ਨਡਾਲਾ, ਸੁਭਾਨਪੁਰ, ਅੰਮ੍ਰਿਤਸਰ। ਖੱਬੇ ਹੱਥ ਰੇਲਵੇ ਲਾਈਨ ਤੋਂ ਪਾਰ ਸਾਰਾ ਟਾਂਡਾ ਉੜਮੁੜ ਸ਼ਹਿਰ। ਇਹ ਬਾਈਪਾਸ ਰਾਹੀਂ ਹੀ ਜਾ ਰਹੇ ਹਾਂ ਤੇ ਇੱਥੋਂ ਅੱਗੇ ਸ਼ੁਰੂ ਹੋ ਜਾਂਦਾ ਹੈ। ਟਾਂਡਾ ਤੇ ਉੜਮੁੜ ਦੋ ਹਨ, ਜਿਨ੍ਹਾਂ ਨੂੰ ਜੋੜ ਕੇ ਅੱਜ ਕੱਲ੍ਹ ਟਾਂਡਾ ਉੜਮੁੜ ਇੱਕੋ ਹੀ ਨਾਂ ਹੈ, ਲੇਕਿਨ ਕਿਸੇ ਸਮੇਂ ਟਾਂਡਾ ਤੇ ਉੜਮੁੜ ਵੱਖਰੇ ਵੱਖਰੇ ਸਨ। ਤੇ ਇੱਥੋਂ ਸ਼ੁਰੂ ਹੋ ਜਾਂਦਾ ਹੈ ਉੜਮੁੜ, ਪਿੱਛੇ ਰਹਿ ਗਿਆ ਟਾਂਡਾ। ਤੇ ਇੱਥੇ ਕੀ ਹੈ, ਹਾਂ, ਇੱਥੋਂ ਰੇਲਵੇ ਲਾਈਨ ਤੋਂ ਪਾਰ ਉੜਮੁੜ ਪਿੰਡ। ਇਹ ਆ ਗਿਆ ਫਲਾਈਓਵਰ, ਇਹਦੇ ਹੇਠੋਂ ਹੀ ਰੋਡ ਗੁਜ਼ਰ ਕੇ ਜਾਂਦਾ ਹੈ ਪਿੰਡ ਦਾਰਾਪੁਰ ਵਗੈਰਾ ਤੇ ਅੱਗੇ ਨਿਕਲ ਜਾਂਦਾ ਹੈ ਗੜ੍ਹਦੀਵਾਲਾ ਹੁਸ਼ਿਆਰਪੁਰ ਨੂੰ। ਹੇਠਾਂ ਰਹਿ ਗਿਆ ਦਾਰਾਪੁਰ। ਤੇ ਅਸੀਂ ਹੁਣ ਅੱਗੇ ਵਧ ਰਹੇ ਹਾਂ ਇਹ ਫਲਾਈਓਵਰ ਤੋਂ ਉੱਤਰ ਕੇ।